ਮਿਲ ਕੇ ਸਭ ਨੇ ਧੋਣਾ ਤੈਨੂੰ, ਆਪਣਿਆਂ ਨੇ ਰੋਣਾ ਤੈਨੂੰ, ਮਿਲ ਕੇ ਸਭ ਨੇ ਧੋਣਾ ਤੈਨੂੰ। ਸਿਵਿਆਂ ਤਾਈਂ ਦੇਣਗੇ ਕੰਧਾ, ਮਿਲ ਕੇ ਭਾਈਚਾਰਾ, ਓ ਕੰਗਣਾ ਕੱਚ ਦਿਆ।
ਢਲ ਚੱਲਿਆ। ਕਿੱਥੇ ਬੈਠੇ ਜੀ ਮੇਰੇ ਮੇਜਰ ਸਾਹਿਬ? ਲੌਢਾ ਵੇਲਾ ਢਲ ਚੱਲਿਆ, ਆ ਸ਼ਾਮਾਂ ਡੇਰੇ ਲਾਉਣੇ ਨੇ, ਠਹਿਰ ਜਾ ਮੌਤੇ ਕਾਹਲੀਏ, ਕਈ ਫਰਜ਼ ਨਿਭਾਉਣੇ। ਠਹਿਰ ਜਾ ਮੌਤੇ ਕਾਹਲੀਏ, ਕਈ ਫਰਜ਼ ਨਿਭਾਉਣੇ ਨੇ। ਕਿਹੜੇ ਕਿਹੜੇ ਫਰਜ਼ ਆ?
ਗਵਾਚੀ ਜਾਂਦਾ ਨਾ ਆਪਣੇ, ਉਹਨੂੰ ਲਿਖਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਮੈਂ ਤੇ ਪਤਾ ਨਹੀਂ ਕਿ ਕਿੱਥੇ ਆਪਾਂ ਪਿੱਪਲਾਂ ਤੇ ਪੀਂਘ ਪੈਂਦੀ ਵੇਖਣੀ, ਕਿੰਨੇ ਪੋਹ ਮਾਘ ਵਿੱਚ ਧੂਣੀ ਲਾ ਕੇ ਸੇਕਣੀ, ਗੁੜ ਨਾਲ ਭੁੰਨ ਕੇ ਕਣਕ ਦੇ ਖੇਤ।
ਅੱਜ ਸਕੇਪ ਸਾਹਿਤਕ ਸੰਸਥਾ ਵੱਲੋਂ ਹਰਗੋਬਿੰਦ ਨਗਰ ਵਿਖੇ ਮਹੀਨਾਵਾਰ ਕਵੀ ਦਰਬਾਰ ਕਰਵਾਇਆ ਗਿਆ, ਜਿਸ ਦੇ ਵਿੱਚ ਇਲਾਕੇ ਦੇ ਸਮੂਹ ਕਵੀ ਸਾਹਿਬਾਨ, ਲੇਖਕ ਔਰ ਸਰੋਤਿਆਂ ਨੇ ਸ਼ਿਰਕਤ ਕੀਤੀ। ਔਰ ਇਸ ਕਵੀ ਦਰਬਾਰ ਦੇ ਵਿੱਚ ਜਿੱਥੇ ਕਵੀਆਂ ਦੇ ਵੱਲੋਂ ਬਹੁਤ ਵਧੀਆ ਰਚਨਾਵਾਂ ਪੇਸ਼ ਕੀਤੀਆਂ ਗਈਆਂ, ਉੱਥੇ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਕੇਪ ਸਾਹਿਤਕ ਸੰਸਥਾ ਦੇ ਵੱਲੋਂ ਦੋ ਨਾਵਲ, ਇੱਕ ਗੁਰਨਾਮ ਬਾਵਾ ਜੀ ਦਾ ਜ਼ਿੰਦਗੀ ਰਹੀ ਤਾਂ ਫੇਰ ਮਿਲਾਂਗੇ, ਜੋ ਕਿ ਇੱਕ ਆਮ ਸਧਾਰਨ ਵਰਗ ਦੇ ਸੇਲਜ਼ਮੈਨ ਦੀ ਕਹਾਣੀ ਹੈ, ਬੜੀ ਖੂਬਸੂਰਤ ਤਰੀਕੇ ਦੇ ਨਾਲ ਬਿਆਨ ਕੀਤੀ ਕਹਾਣੀ ਹੈ, ਨਾਵਲ ਦੇ ਰੂਪ ਦੇ ਵਿੱਚ ਆਪ ਦੇ ਰੂਬਰੂ ਕੀਤੀ ਹੈ। ਔਰ ਦੂਸਰੇ ਸਾਡੇ ਬਹੁਤ ਹੀ ਸਤਿਕਾਰਯੋਗ ਨਾਵਲਕਾਰ ਰਘਬੀਰ ਸਿੰਘ ਮਾਨ ਜੀ ਦਾ ਨਾਵਲ ਅੜੇ ਥੁੜੇ ਅੱਜ ਲੋਕ ਅਰਪਣ ਕੀਤਾ ਗਿਆ। ਔਰ ਸਕੇਪ ਨੂੰ ਇਹ ਮਾਣ ਹਾਸਲ ਹੋਇਆ ਕਿ ਇਹਨਾਂ ਦੋ ਕਿਤਾਬਾਂ ਦਾ ਲੋਕ ਅਰਪਣ ਰੂਨੁਮਾਈ ਜਿਹੜੀ ਹੈ ਇਸ ਮੌਕੇ ਤੇ ਅੱਜ ਅਸੀਂ ਕੀਤੀ ਹੈ। ਸਕੇਪ ਸੰਸਥਾ ਸਮੇਂ-ਸਮੇਂ ਤੇ ਲੇਖਕਾਂ, ਕਵੀਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਕਾਰਜਸ਼ੀਲ ਰਹਿੰਦੀ ਹੈ। ਇਹਦੇ ਮੈਂਬਰ ਹਮੇਸ਼ਾ ਸਰਗਰਮ ਰਹਿੰਦੇ ਹੈ ਔਰ ਵਧੀਆ ਵਿਸ਼ਿਆਂ ਦੇ ਉੱਪਰ ਜਿਹੜੀ ਆਪਣਾ ਰਚਨਾਵਾਂ ਲੈ ਕੇ ਹਾਜ਼ਰ ਹੁੰਦੇ ਆ। ਬਹੁਤ ਬਹੁਤ ਧੰਨਵਾਦ।
ਪੁੱਤਰ ਧੀਆਂ ਜਦੋਂ ਜਹਾਜ਼ੀ ਬਹਿ ਜਾਂਦੇ ਨੇ, ਪੁੱਤਰ ਧੀਆਂ ਜਦੋਂ ਜਹਾਜ਼ੀ ਬਹਿ ਜਾਂਦੇ ਨੇ, ਹੰਝੂ ਹੋ ਕੇ ਪਿੱਛੇ ਪੱਲੇ ਰਹਿ ਜਾਂਦੇ ਨੇ। ਰੌਣਕਾਂ ਵਾਲੇ ਵਿਹੜੇ ਸੁੰਨੇ ਰਹਿ ਜਾਂਦੇ ਨੇ, ਪੁੱਤਰ ਧੀਆਂ ਜਦੋਂ ਜਹਾਜ਼ੀ ਬਹਿ ਜਾਂਦੇ ਨੇ।
ਸਿਖਰ ਦੁਪਹਿਰੇ ਬੰਬੀ ਤੇ ਲੱਗਦੇ ਸੀ ਡੇਰੇ, ਸਿਖਰ ਦੁਪਹਿਰੇ ਬੰਬੀ ਤੇ ਲੱਗਦੇ ਸੀ ਡੇਰੇ, ਬਾਪੂ ਚੁੱਕ ਗੰਧੇੜੀ ਮਾਰਦਾ ਬੰਨੀਂ ਗੇੜੇ। ਹੁਣ ਸੁੰਨੇ ਖੇਤ ਪਤਾ ਨਹੀਂ ਬੇਬੇ ਰਹਿ ਗਏ ਘਰ ਵਿੱਚ ਇਕੱਲੇ, ਸੁੰਨੀਆਂ ਅੱਖਾਂ ਵੇਂਹਦੀਆਂ ਰਹਿੰਦੀਆਂ ਬੂਹਿਆਂ ਵੱਲੇ। ਵਿੱਚ ਉਡੀਕਾਂ ਕਿੰਨੇ ਦੁੱਖੜੇ ਸਹਿ ਜਾਂਦੇ ਨੇ, ਪੁੱਤਰ ਧੀਆਂ ਜਦੋਂ ਜਹਾਜ਼ੀਂ ਬਹਿ ਜਾਂਦੇ ਨੇ। ਹਰ ਮੱਸਿਆ ਸੰਗਰਾਂਦੀ ਜਾਣਾ ਗੁਰਦੁਆਰੇ, ਘੁੰਮ ਘੁੰਮ ਮੇਲਿਆਂ ਵਿੱਚ ਲੈਂਦੇ ਸੀ ਨਜ਼ਾਰੇ। ਰੌਣਕ ਮੇਲੇ ਯਾਦਾਂ ਬਣ ਕੇ ਰਹਿ ਜਾਂਦੇ ਨੇ, ਪੁੱਤਰ ਧੀਆਂ ਜਦੋਂ ਜਹਾਜ਼ੀਂ ਬਹਿ ਜਾਂਦੇ ਨੇ। ਨੰਗੇ ਪੈਰ।
ਸਾਰੇ ਪਿਆਰੇ ਸਾਥੀਓ, ਪ੍ਰਧਾਨ ਗੁਰਵਿੰਦਰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਰਚਨਾ ਹੈ ਜੀ। ਇੰਨਾ ਮਾਯੂਸ ਨਾ ਹੋ, ਇੰਨਾ ਮਾਯੂਸ ਨਾ ਹੋ ਕਿ ਉਹ ਕੀ ਕਹਿ ਗਿਆ। ਇੰਨਾ ਮਾਯੂਸ ਨਾ ਹੋ ਕਿ ਉਹ ਕੀ ਕਹਿ ਗਿਆ, ਜ਼ਰਾ ਮੋੜ ਮੁੜ ਕੇ ਦੇਖ ਉਹ ਕੀ ਲੈ ਗਿਆ। ਬੜੇ ਦੇਰ ਬਾਅਦ ਅਸਾਂ ਦਾ ਮੇਲ ਹੋਣਾ ਸੀ।
ਉਸ ਵਿਛੜੇ ਨੂੰ ਭੁਲਾਉਣ ਦੀ ਕੋਸ਼ਿਸ਼ ਹੈ, ਉਸ ਵਿਛੜੇ ਨੂੰ ਭੁਲਾਉਣ ਦੀ, ਇਸ ਵਿਚਲਤ ਹੋ ਰਹੇ ਮਨ ਨੂੰ ਸਮਝਾਉਣ ਦੀ। ਪਰ ਜਦ ਵੀ ਸ਼ੀਸ਼ੇ ਸਾਹਮਣੇ ਖੜ੍ਹਦੇ ਹਾਂ, ਉਸ ਵਿਛੜੇ ਦਾ ਚਿਹਰਾ ਹੀ ਪੜ੍ਹਦੇ ਹਾਂ। ਉਹਦੀ ਖੁਸ਼ਬੂ ਚੁਫੇਰੇ ਵਹਿ ਰਹੀ ਹੈ, ਲੱਗਦਾ ਕੋਈ ਕਵਿਤਾ ਜਨਮ ਲੈ ਰਹੀ ਹੈ, ਲੱਗਦਾ ਕੋਈ ਕਵਿਤਾ ਜਨਮ ਲੈ ਰਹੀ ਹੈ।
ਸਭ ਤੋਂ ਪਹਿਲਾਂ ਰਘਬੀਰ ਸਿੰਘ ਮਾਨ ਤੇ ਗੁਰਨਾਮ ਬਾਵਾ ਜੀ ਨੂੰ, ਉਹਨਾਂ ਦੇ ਨਾਵਲਾਂ ਦਾ ਇੱਕ ਲੋਕ ਅਰਪਣ ਹੋ ਰਿਹਾ, ਉਹਦੀ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਤੁਸੀਂ ਪੰਜਾਬੀ ਮਾਂ ਬੋਲੀ ਦੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੋ। ਤੇ ਇਸ ਤਰ੍ਹਾਂ ਹੀ ਸਾਡੇ ਜਿਹੜੇ ਆ ਸਾਹਿਤਕ ਸਮਾਗਮ ਜਿਹੜੇ, ਉਹਨਾਂ ਦੀ ਰੌਣਕ ਵਧਾਉਂਦੇ ਰਹੋ। ਮੈਂ ਵੈਸੇ ਤਾਂ ਜ਼ਿਆਦਾ ਗਜ਼ਲ ਲਿਖਦਾ ਰਿਹਾ, ਕੁਛ ਮੈਂ ਗੀਤ ਤੇ ਟਰਾਈ ਕਰ ਰਿਹਾ ਹੈਗਾ, ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਮੈਂ ਤਕਰੀਬਨ ਜੋ ਵੀ ਲਿਖਦਾ ਹੈਗਾ, ਜੋ ਸਮਾਜ ਵਿੱਚ ਵਿਚਰਦਾ ਹੈ, ਜੋ ਸਮਾਜ ਦੀਆਂ ਜੋ ਪ੍ਰੋਬਲਮਸ ਹੈਗੀਆਂ, ਉਹਨਾਂ ਤੇ ਲਿਖਦਾ ਹੈਗਾ।
ਮਾਇਆ ਮਾਇਆ ਕਰਦਾ ਦੁਨੀਆ ਵਿੱਚ ਮਾਇਆ ਦੇ ਆਈ। ਮਾਇਆ ਮਾਇਆ ਕਰਦੀ ਦੁਨੀਆ, ਦੁਨੀਆ ਵਿੱਚ ਮਾਇਆ ਆਈ। ਇਹ ਮਾਇਆ ਮਾਇਆ ਕੀ ਹੈ? ਇਹ ਮਾਇਆ ਮਾਇਆ ਕੀ ਹੈ? ਕੋਈ ਤਾਂ ਦੱਸੋ ਭਾਈ। ਵਿੱਚ ਮਾਇਆ ਦੇ ਮੈਂ ਵੀ ਫਸਿਆ, ਵਿੱਚ ਮਾਇਆ ਦੇ ਮੈਂ ਵੀ ਫਸਿਆ। ਇਹ ਮਾਇਆ ਮਾਇਆ ਕੀ ਹੈ? ਕੋਈ ਤਾਂ ਦੱਸੋ ਭਾਈ।
ਇਹ ਮਾਇਆ ਮਾਇਆ ਕੀ ਹੈ? ਮੈਂ ਕੁੰਡਾ ਖੜਕਾਇਆ ਕਈ ਇਸ ਦਰ ਤੇ ਕਦੀ।
ਦੱਸੇ ਕਿ ਜੋ ਇਸ ਦੇ ਪੈਸੇ ਹੈਗੇ ਆ ਸੰਸਥਾ ਦੇ, ਉਹ ਹੀ ਆਪਣੇ ਕੋਲੋਂ ਹੀ ਭਰਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਹਮੇਸ਼ਾ ਫ੍ਰੀ ਦਾ ਹੀ ਦਿੰਦੇ ਆ, ਆਪਣੇ ਕੋਲੋਂ ਭਰ ਕੇ ਮੈਨੂੰ ਬਾਅਦ 'ਚੋਂ ਕਹਿ ਦਿੰਦੇ ਕਿ ਹਾਂ, ਮੈਂ ਕਰ ਦਿੱਤਾ ਸੀ। ਸੋ ਇਸ ਤਰ੍ਹਾਂ ਸਾਡਾ ਸਮਾਗਮ ਚੱਲਦੇ ਆ ਰਹੇ ਨੇ। ਅਸੀਂ ਸ਼ੁਰੂ ਤੋਂ ਹੀ ਮਿੱਥਿਆ ਸੀ ਕਿ ਕੋਈ ਸਰਕਾਰੀ ਸਹਾਇਤਾ ਨਹੀਂ ਲੈਣੀ ਆ, ਕਿਉਂਕਿ ਸਰਕਾਰੀ ਸਹਾਇਤਾ ਲੈਣ ਦੇ ਨਾਲ ਸਾਡਾ ਬੋਲਣਾ ਵੀ ਕਿਤੇ ਨਾ ਕਿਤੇ ਰੁਕ
ਅੱਜ ਸਕੇਪ ਸਾਹਿਤਕ ਸੰਸਥਾ ਫਗਵਾੜਾ ਵੱਲੋਂ ਆਪਣਾ ਮਹੀਨਾਵਾਰ ਕਵੀ ਦਰਬਾਰ ਅਤੇ ਪੁਸਤਕਾਂ ਰਿਲੀਜ਼ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਦੋ ਪੁਸਤਕਾਂ ਰਿਲੀਜ਼ ਕੀਤੀਆਂ ਗਈਆਂ। ਪਹਿਲੀ ਪੁਸਤਕ ਰਘਬੀਰ ਸਿੰਘ ਮਾਨ ਜੀ ਦੀ ਅੜੇ ਥੁੜੇ ਨਾਵਲ ਹੈ ਤੇ ਦੂਸਰੀ ਪੁਸਤਕ ਜ਼ਿੰਦਗੀ ਰਹੀ ਤਾਂ ਫਿਰ ਮਿਲਾਂਗੇ, ਇਹ ਵੀ ਨਾਵਲ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਖਿੱਤੇ ਦੇ ਵਿੱਚ ਨਾਵਲ ਲਿਖਣ ਵਾਲੇ ਵੀ ਲੇਖਕ ਹਨ, ਜਦੋਂ ਕਿ ਕਵਿਤਾ ਤੇ ਬਾਕੀ ਗਜ਼ਲ ਜਾਂ ਉਹ ਤਾਂ ਬਹੁਤ ਲੋਕ ਲਿਖਦੇ ਆ, ਕਵਿਤਾ, ਕਹਾਣੀ ਤੇ ਵਾਰਤਕ ਲਿਖਣ ਵਾਲੇ ਬਹੁਤ ਘੱਟ ਲੋਕ ਆ। ਤੇ ਦੁਆਬੇ ਦੇ ਵਿੱਚ ਮੇਰਾ ਖਿਆਲ ਆ ਬਹੁਤ ਗਿਣਤੀ ਦੇ ਲੋਕ ਆ ਜਿਹੜੇ ਨਾਵਲ ਲਿਖਦੇ ਆ ਤੇ ਜਾਂ ਕਹਾਣੀ ਲਿਖਦੇ ਆ। ਤੇ ਮੈਂ ਇਹਨਾਂ ਦੋਵੇਂ ਨਾਵਲਕਾਰਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੋਇਆ ਸੰਸਥਾ ਦਾ ਵੀ ਧੰਨਵਾਦ ਕਰਦਾ। ਉਹਦੇ ਨਾਲ ਹੀ ਸਾਡੇ ਸਰਪ੍ਰਸਤ ਗੁਰਮੀਤ ਸਿੰਘ, ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ ਜੀ ਅਤੇ ਸੰਸਥਾ ਦੇ ਪ੍ਰਧਾਨ ਕਮਲੇਸ਼ ਸੰਧੂ ਜੀ ਤੇ ਉਹਨਾਂ ਦੇ ਸੈਕਟਰੀ ਪਰਵਿੰਦਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਨੇ ਇਹ ਸਾਰਾ ਪ੍ਰਬੰਧ ਇਸ ਫੰਕਸ਼ਨ ਦਾ ਕੀਤਾ। ਤੇ ਉਹਨਾਂ ਲੇਖਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਕਿ ਬਹੁਤ ਦੂਰੋਂ ਦੂਰੋਂ, ਕਰਤਾਰਪੁਰ, ਜਲੰਧਰ ਤੋਂ ਤੇ ਹੋਰ ਇਲਾਕੇ ਤੋਂ, ਆਲੇ ਦੁਆਲੇ ਤੋਂ ਆ ਕੇ ਸਾਡੀ ਸੰਸਥਾ ਨੂੰ ਨਿਵਾਜਦੇ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। Thank you.
ਸਕੇਪ ਸਾਹਿਤਕ ਸੰਸਥਾ ਵੱਲੋਂ ਅੱਜ ਦੋ ਪੁਸਤਕਾਂ ਗੁਰਨਾਮ ਬਾਵਾ ਤੇ ਰਘਬੀਰ ਮਾਨ ਦੇ ਨਾਵਲ ਲੋਕ ਅਰਪਣ ਕੀਤੀਆਂ ਗਈਆਂ ਨੇ। ਇਹ ਦੋਵੇਂ ਪੁਸਤਕਾਂ ਅਸਲ ਵਿੱਚ ਪੰਜਾਬ ਦੇ ਜਨ ਜੀਵਨ ਦੇ ਨਾਲ ਜੁੜੀਆਂ ਹੋਈਆਂ ਪੁਸਤਕਾਂ ਨੇ ਔਰ ਸਾਡੇ ਇਹ ਦੋਵੇਂ ਨਾਵਲਕਾਰ ਪੰਜਾਬ ਵਿੱਚ ਲਿਖੇ ਜਾ ਰਹੇ ਸਾਹਿਤ ਦੀ ਸਹੀ ਮਾਇਨੇ ਦੇ ਵਿੱਚ ਤਰਜਮਾਨੀ ਕਰਨ ਵਾਲੇ ਨਾਵਲਕਾਰ ਹਨ। ਅਸਲ ਵਿੱਚ ਸਾਹਿਤ ਲਿਖਣਾ ਬੜਾ ਔਖਾ ਕਾਰਜ ਹੈ, ਪਰ ਉਹ ਸਾਹਿਤ ਲਿਖਣਾ ਤਾਂ ਹੋਰ ਵੀ ਔਖਾ ਹੈ ਜਿਹੜਾ ਲੋਕਾਂ ਦੇ ਪੱਧਰ ਦਾ ਵੀ ਹੋਵੇ ਤੇ ਲੋਕਾਂ ਦੇ ਨਾਲ ਜੁੜਿਆ ਵੀ ਹੋਵੇ। ਸਾਡੇ ਇਹ ਦੋਏ ਨਾਵਲ ਸੰਭਾਵਨਾ ਪੂਰਨ ਨਾਵਲ ਲਿਖਣ ਵਾਲੇ ਨਾਵਲਕਾਰ, ਨਵੇਂ ਦਿਸ਼ਾ ਦੇ ਸਿਰਜਣ ਵਾਲੇ ਨਾਵਲਕਾਰ ਹਨ। ਉਹਨਾਂ ਦੀਆਂ ਪੁਸਤਕਾਂ ਨੂੰ ਅੱਜ ਸਕੇਪ ਸਾਹਿਤਕ ਸੰਸਥਾ ਵੱਲੋਂ ਲੋਕ ਅਰਪਣ ਕਰਦਿਆਂ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ।
ਜੰਮਿਆ ਆਜ਼ਾਦ ਹੈ, ਪਰ ਹਰ ਜਗ੍ਹਾ ਤੇ ਤੁਸੀਂ ਦੇਖਦੇ ਹੋ ਕਈ ਬੰਧਨ ਹਨ। ਤੋ ਮੈਂ ਬੰਧਨਾਂ ਦੀ ਗੱਲ ਕੀਤੀ ਹੈ, ਆਪਣੀ ਮਿਸਾਲ ਦਿੱਤੀ ਹੈ, ਜਨਰਲਾਈਜੇਸ਼ਨ ਕੀਤਾ ਹੈ, ਗੱਲ ਆਪਣੀ ਕੀਤੀ ਹੈ ਤੇ ਉਪਦੇਸ਼ ਜੋ ਹੈ ਉਹ ਸਮਾਜ ਨੂੰ ਦੇਣ ਦਾ ਯਤਨ ਹੈ। ਇਸ ਤਰ੍ਹਾਂ ਪੇਸ਼ ਕਰ ਰਿਹਾ ਕਿ ਕਿਹੜੀਆਂ ਕਿਹੜੀਆਂ ਜੰਜੀਰਾਂ ਨੇ ਸਾਨੂੰ ਘੇਰਿਆ ਹੋਇਆ। ਇੱਕ ਜੰਜੀਰ ਹੈ ਕਰਮ ਕਾਂਡ ਦੀ, ਇੱਕ ਜੰਜੀਰ ਹੈ ਕਰਮ ਕਾਂਡ ਦੀ, ਹਉਮੈ ਵਿੱਚ ਲਿਜਾਵੇ, ਬਦੀਆਂ ਮੈਥੋਂ ਦੂਰ ਨਾ ਹੋਈਆਂ, ਫਸਿਆ ਵਿੱਚ ਵਿਖਾਵੇ। ਇੱਕ ਜੰਜੀਰ ਹੈ ਦੰਭ ਕਪਟ ਦੀ, ਮਨ ਤੇ ਭਾਰ ਹੈ ਪਾਉਂਦੀ, ਠੱਗੀ ਕਿਤਾਬਾਂ ਰਿਲੀਜ਼ ਹੋਈਆਂ ਨੇ ਔਰ ਦੋਨੇ ਹੀ ਜਿਹੜੀਆਂ ਨੇ ਸਮਾਜ ਵਿੱਚ ਜੋ ਆਮ ਵਰਗ ਹੈ ਉਹਦੇ ਨਾਲ ਸੰਬੰਧਿਤ ਨੇ। ਬਾਬਾ ਜੀ ਨੇ ਵੀ ਆਪਣੇ ਸੇਲਜ਼ਮੈਨ ਜਿਹੜੇ ਨੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਲਿਖਿਆ ਹੈ ਕਿ ਉਹ ਆਪ ਸੇਲਜ਼ਮੈਨ ਨੇ ਔਰ ਕਿਸ ਤਰ੍ਹਾਂ ਸੇਲਜ਼ਮੈਨ ਕਿੰਨੀ ਮਿਹਨਤ ਕਰਦੇ ਨੇ, ਜਾਂ ਕੁਛ ਇਹਨਾਂ ਨੇ ਇਹਨਾਂ ਦੀ ਇੰਟਰੋਡਕਸ਼ਨ ਪੜ੍ਹੀ ਹੈ ਆਪਣੀ ਲਿਖੀ ਹੋਈ, ਉਹਦੇ 'ਚ ਉਹਨਾਂ ਨੇ ਕੁਝ ਲੜਕੀਆਂ ਦੀ ਵੀ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਉਹ ਸੰਘਰਸ਼ ਕਰ ਰਹੀਆਂ ਨੇ ਸਮਾਜ ਦੇ ਵਿੱਚ, ਜਦ ਕਿ ਉਹਨਾਂ ਤੇ ਕਈ ਬੇਇਨਸਾਫੀਆਂ ਹੁੰਦੀਆਂ ਨੇ, ਪਰ ਉਹ ਆਪਣੀ ਕਿਸਮਤ ਜਿਹੜੀ ਹੈ ਉਸ ਨੂੰ ਇਹ ਨਹੀਂ ਫੀਲ ਕਰਦੀਆਂ।
ਕਲਯੁਗ ਦਾ ਪੂਰਾ ਰਾਜ ਏ, ਤਿਲ ਮਿਲਾਏ ਫਿਰਨ ਵਿਚਾਰ, ਆਪਸ ਵਿੱਚ ਪੂਰਾ ਤਕਰਾਰ, ਵਿਚਾਰ ਵਿਵਾਦ ਝੱਟ ਬਣ ਜਾਂਦੇ, ਢੱਠੇ ਖੂਹ ਵਿੱਚ ਮੁਹੱਬਤ ਪਿਆਰ। ਨਜ਼ਰੀਂ ਪੱਥਰ ਪਾੜਨ ਲੋਕੀ, ਸਭ ਪਾਸੇ ਮਚੀ ਹਾਹਾਕਾਰ। ਨਹੀਂ ਕੁਝ ਸਮਝਣ ਨੂੰ ਕੋਈ ਤਿਆਰ, ਇਹ ਆ ਮੇਰੇ ਦੇਸ਼ ਦਾ ਹਾਲ। ਘਰਾਂ ਦੇ ਵਿੱਚ ਕੁੱਤ ਕਲੇਸ਼ ਨੇ, ਬਾਹਰ ਸੇਵਾ ਦੀ ਭਰਮਾਰ। ਅਨਪੜ੍ਹਾਂ ਨੂੰ ਰਾਜ ਨਹੀਂ ਮਿਲਦੇ, ਹਰ ਪੜ੍ਹਿਆ ਯੁਵਾ ਇੱਥੇ ਬੇਰੁਜ਼ਗਾਰ। ਚੌਧਰਾਂ ਨੂੰ ਸਭ ਮੰਦਾ ਚੰਗਾ, ਚੌਧਰਾਂ ਨੂੰ ਸਭ ਮੰਦਾ ਚੰਗਾ, ਇੱਥੇ ਕੀ ਉਜੜਿਆ ਕਿਸੇ ਦਾ, ਸੱਜਣਾ ਕੀ ਵਸਿਆ ਸੰਸਾਰ। ਮਰੀਆਂ ਜ਼ਮੀਰਾਂ ਪ੍ਰਫੁੱਲਿਤ ਨੇ, ਇੱਥੇ ਹੱਕ ਹਲਾਲ ਹਰਾਮ, ਇਹ ਆ ਮੇਰੇ ਦੇਸ਼ ਦਾ ਹਾਲ।
ਔਰ ਆਏ ਹੋਏ ਸਾਹਿਤਕ ਸਾਥੀਓ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਸਵੰਤ ਸਿੰਘ ਮਜਬੂਰ ਜੀ ਬਿਮਾਰ ਹੋਣ ਕਰਕੇ ਸਾਡੇ ਵਿੱਚ ਕਵੀ ਦਰਬਾਰਾਂ 'ਚ ਸ਼ਾਮਲ ਨਹੀਂ ਹੋ ਰਹੇ। ਉਹਨਾਂ ਦਾ ਸੰਦੇਸ਼ ਜੋ ਉਹਨਾਂ ਨੇ ਗੁਰਨਾਮ ਬਾਵਾ ਜੀ ਬਾਰੇ ਲਿਖਿਆ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਸਕੇਪ ਸਾਹਿਤਕ ਸੰਸਥਾ ਦੇ ਬੈਨਰ ਥੱਲੇ ਇਕੱਠੇ ਹੋਏ ਸਮੂਹ ਸਾਹਿਤਕ ਸੱਜਣਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਕਬੂਲ ਹੋਵੇ।
ਮੇਰੇ ਬਹੁਤ ਹੀ ਪਿਆਰੇ ਮਿੱਤਰ ਤੇ ਉੱਭਰਦੇ ਨਾਵਲਕਾਰ ਗੁਰਨਾਮ ਬਾਵਾ ਜੀ ਦੇ ਦੂਜੇ ਨਾਵਲ ਜ਼ਿੰਦਗੀ ਰਹੀ ਤਾਂ ਫਿਰ ਮਿਲਾਂਗੇ ਦੇ ਲੋਕ ਅਰਪਣ ਦੇ ਮੌਕੇ ਤੇ ਮੁਬਾਰਕਾਂ ਤੇ ਦਿਲੀ ਸ਼ੁਭਕਾਮਨਾਵਾਂ ਪੇਸ਼ ਕਰਦਾ ਹਾਂ। ਬਾਵਾ ਜੀ ਪੰਜਾਬੀ ਸਾਹਿਤ ਦੀ ਝੋਲੀ ਪਹਿਲਾਂ ਵੀ ਸ਼ਾਂਤੀ ਬੂੰਦ ਨਾਵਲ ਪਾ ਚੁੱਕੇ ਹਨ, ਜੋ ਕਿ ਸਾਹਿਤਕ ਪ੍ਰੇਮੀਆਂ ਨੇ ਬਹੁਤ ਪਸੰਦ ਕੀਤਾ ਸੀ। ਬਾਵਾ ਜੀ ਦਾ ਨਾਵਲ ਪੜ੍ਹਦਿਆਂ ਲੱਗਦਾ ਹੀ ਨਹੀਂ ਕਿ ਆਪਾਂ ਕੋਈ ਨਾਵਲ ਪੜ੍ਹ ਰਹੇ ਹਾਂ, ਬਲਕਿ ਇੰਜ ਪ੍ਰਤੀਤ ਹੁੰਦਾ ਹੈ ਕਿ ਆਪਾਂ ਵੀ ਨਾਵਲ ਦੇ ਇੱਕ ਪਾਤਰ ਹਾਂ। ਉਮੀਦ ਹੈ ਕਿ ਬਾਵਾ ਜੀ ਦਾ ਲਿਖਿਆ ਇਹ ਨਾਵਲ ਹੋਰ ਵੀ ਰੌਚਕ ਸ਼ਬਦਾਵਲੀ ਵਾਲਾ ਹੋਵੇਗਾ। ਨਾਵਲ ਦਾ ਸਿਰਲੇਖ ਜ਼ਿੰਦਗੀ ਰਹੀ ਤਾਂ ਫਿਰ ਮਿਲਾਂਗੇ, ਇਹ ਦੱਸਦਾ ਹੈ ਕਿ ਇਹ ਨਾਵਲ ਇੱਕ ਮੀਲ ਪੱਥਰ ਸਾਬਤ ਹੋਣ ਜਾ ਰਿਹਾ ਹੈ। ਬਾਵਾ ਜੀ ਨੂੰ ਇੱਕ ਵਾਰ ਮੁੜ ਤੋਂ ਮੁਬਾਰਕਬਾਦ। ਸੰਸਥਾ ਦੇ ਪ੍ਰਧਾਨ ਮੈਡਮ ਕਮਲੇਸ਼ ਸੰਧੂ ਜੀ ਅਤੇ ਸਕੱਤਰ ਰਵਿੰਦਰਜੀਤ ਸਿੰਘ ਬਹੁਤ ਹੀ ਸੁਚੱਜੇ ਢੰਗ ਨਾਲ ਮਾਂ ਬੋਲੀ ਦੀ ਸੇਵਾ ਵਿੱਚ ਯੋਗਦਾਨ ਪਾ ਰਹੇ ਹਨ ਤੇ ਵਕਤ ਵਕਤ ਤੇ ਸੂਚਿਤ ਕਰਦੇ ਤੇ ਸੱਦਾ ਪੱਤਰ ਭੇਜਦੇ ਹਨ। ਬੇਸ਼ੱਕ ਮੈਂ ਸਮਾਗਮ ਵਿੱਚ ਆਉਣ ਲਈ ਅਸਮਰੱਥ ਹਾਂ, ਫਿਰ ਵੀ ਆਪਣੇ ਆਪ ਨੂੰ ਆਪ ਸਭ ਦੇ ਵਿੱਚ ਬੈਠਾ ਮਹਿਸੂਸ ਕਰ ਰਿਹਾ ਹਾਂ। ਹੋਈ ਕਿਸੇ ਵੀ ਗੁਸਤਾਖੀ ਲਈ ਮਾਫੀ ਮੰਗਦਾ ਹਾਂ। ਜਸਵੰਤ ਸਿੰਘ ਮਜਬੂਰ। ਧੰਨਵਾਦ।
ਲੇਖਕ ਆ ਜਿਹੜੇ ਸਾਡੇ ਰਘਬੀਰ ਮਾਨ ਜੀ ਔਰ ਬਾਵਾ ਜੀ, ਸਾਡੇ ਦੋਨੇ ਹੀ ਲੇਖਕ ਬੜੀ ਸ਼ਿੱਦਤ ਦੇ ਨਾਲ ਮਾਂ ਬੋਲੀ ਪੰਜਾਬੀ ਦੀ ਸੇਵਾ ਕਰ ਰਹੇ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਨਾਲੇ ਕਾਮਨਾ ਕਰਦਾ ਹਾਂ ਕਿ ਇਹਨਾਂ ਦੀ ਕਲਮ ਨਿਰੰਤਰ ਚੱਲਦੀ ਰਹੇ। ਔਰ ਗਜ਼ਲ ਦੇ ਕੁਝ ਸ਼ੇਅਰ ਹੈ ਸਾਖੀ ਜੀ।
ਹਾਂਜੀ।
ਕਿ ਕਦੇ ਮੇਰਾ ਬਣ ਕੇ ਵਿਖਾਇਆ ਨਾ ਮੈਨੂੰ, ਕਦੇ ਮੇਰਾ ਬਣ ਕੇ ਵਿਖਾਇਆ ਨਾ ਮੈਨੂੰ, ਤੂੰ ਦਿਲ ਵਾਲੇ ਪਾਸੇ ਬਿਠਾਇਆ ਨਾ ਮੈਨੂੰ। ਕਦੇ ਮੇਰਾ ਬਣ ਕੇ ਵਿਖਾਇਆ ਨਾ ਮੈਨੂੰ, ਤੂੰ ਦਿਲ ਵਾਲੇ ਪਾਸੇ ਬਿਠਾਇਆ ਨਾ ਮੈਨੂੰ। ਤਮਾਸ਼ਾ ਤੂੰ ਤੱਕਿਆ ਕਿਨਾਰੇ ਤੇ ਬਹਿ ਕੇ, ਤਮਾਸ਼ਾ ਤੂੰ ਤੱਕਿਆ ਕਿਨਾਰੇ ਤੇ ਬਹਿ ਕੇ, ਝਨਾਅ ਇਸ਼ਕ ਦੇ ਚੋਂ ਬਚਾਇਆ ਨਾ ਮੈਨੂੰ।
ਜੀ ਆਇਆਂ ਆਖਦੀ ਹਾਂ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਗੁਰਨਾਮ ਬਾਵਾ ਜੀ ਨੂੰ ਤੇ ਰਘਬੀਰ ਸਿੰਘ ਮਾਨ ਜੀ ਨੂੰ, ਜਿਨ੍ਹਾਂ ਦੇ ਦੋ ਨਾਵਲ ਅੱਜ ਇਸ ਸਕੇਪ ਸੰਸਥਾ ਦੇ ਵਿਹੜੇ ਵਿੱਚੋਂ ਆਪਾਂ ਰਿਲੀਜ਼ ਕਰ ਰਹੇ ਹਾਂ। ਅੱਜ ਆਪਣੀ ਗਿਣਤੀ ਥੋੜ੍ਹੀ ਘੱਟ ਹੈ ਤੇ ਉਹਦਾ ਕਾਰਨ ਸ਼ਾਇਦ ਮੇਰੇ ਜ਼ਿਆਦਾ ਰੁਝੇਵੇਂ ਹੈ, ਜਿਹਦੇ ਕਰਕੇ ਮੈਂ ਪਰਸਨਲ ਫੋਨ ਨਹੀਂ ਕਰ ਸਕੀ। ਤੇ ਅੱਜ ਮੈਨੂੰ ਫਿਰ ਪਤਾ ਲੱਗਦਾ ਕਿ ਮੈਂ ਬਾਰ-ਬਾਰ ਇੱਕ ਸ਼ਬਦ ਬੋਲਦੀ ਕਿ ਸਕੇਪ ਦਾ ਵਿਹੜਾ, ਪਰਿਵਾਰਕ ਜੀ, ਤੇ ਇੱਕ ਦੋ ਮੈਂਬਰਾਂ ਨੇ ਆਬਜੈਕਸ਼ਨ ਵੀ ਕੀਤਾ ਸੀ ਕਿ ਇਹਨੂੰ ਸਕੇਪ ਸੰਸਥਾ ਕਹੋ ਤੇ ਸਕੇਪ ਦੇ ਮੈਂਬਰ ਕਹੋ। ਤੇ ਉਹ ਮੈਨੂੰ ਲੱਗਦਾ ਕਿ ਵਾਕਈ ਤੁਸੀਂ ਆਪਣੇ ਆਪ ਨੂੰ ਫਿਰ ਪਰਿਵਾਰ ਦੇ ਜੀ ਜਿਹੜੇ ਬੈਠੇ ਆ ਉਹ ਸਮਝਦੇ ਆ, ਤੇ ਜਿਹੜੇ ਘਰ ਬੈਠੇ ਆ ਉਹ ਮੈਂਬਰ ਸਮਝਦੇ ਆ, ਕਿਉਂਕਿ ਘਰ ਦਾ ਹੀ ਫੰਕਸ਼ਨ ਹੈ ਆਪਣਾ। ਤੇ ਮੈਂ ਠੀਕ ਹੈ, ਵਿਹਲੀ ਹੁੰਦੀ ਆ, ਪਰ ਕਦੇ ਕਦੇ ਮੈਂ ਵੀ ਬਿਜ਼ੀ ਹੋ ਜਾਂਦੀ ਹਾਂ। ਪਰ ਜੇ ਅੱਗੇ ਤੋਂ ਵੀ ਮੇਰੀ ਕੋਸ਼ਿਸ਼ ਰਹੇਗੀ ਇਹ ਕਿ ਗਲਤੀਆਂ ਕਰਕੇ ਅਸੀਂ ਸਿੱਖਦੇ ਹਾਂ। ਤੇ ਮੈਨੂੰ ਇਹ ਸੀਗਾ ਕਿ ਬਾਬਾ ਜੀ ਦਾ ਨਾਵਲ ਰਿਲੀਜ਼ ਹੋਣਾ ਆ ਤੇ ਇਹ ਸਭ ਦੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਜਿਵੇਂ ਆਪਣੀ ਸੰਸਥਾ ਲਈ ਜੀ ਤੋੜ ਮਿਹਨਤ ਕਰਦੇ ਆ ਤੇ ਆਪਣਾ ਵੱਡਾ ਇਕੱਠ ਜਿਹੜਾ ਉਹ ਬਿਨਾਂ ਬੁਲਾਏ ਹੋ ਜਾਏਗਾ। ਤੇ ਮੈਨੂੰ ਲੱਗਦਾ ਕਿ ਇੱਕ ਕਮੀ ਜਿਹੜੀ ਹੈ ਆਪਣੇ 'ਚ ਰਹੀ ਹੈ, ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਜੋ ਨਵਾਂ ਅਸੀਂ ਕਰ ਰਹੇ ਹਾਂ, ਬੁੱਕ ਜਿਹੜੀ, ਕਿਉਂਕਿ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਬਾਬਾ ਜੀ ਨੇ ਜਦੋਂ ਇਹ ਬੁੱਕ ਰਿਲੀਜ਼ ਕੀਤੀ ਤਾਂ ਕਿਤੇ ਨਾ ਕਿਤੇ ਫਿਰ ਇਹਨਾਂ ਨੇ ਜ਼ਿਕਰ ਕੀਤਾ ਕਿ ਆਰਥਿਕ ਤੰਗੀਆਂ ਜਿਹੜੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿ ਬਹੁਤ ਮੁਸ਼ਕਲ ਦੇ ਨਾਲ ਇਸ ਮੁਕਾਮ ਤੇ ਪਹੁੰਚਦੇ ਆ। ਮਾਨਸਿਕ ਤੌਰ ਤੇ ਤਾਂ ਅਸੀਂ ਆਪਣੀ ਰਚਨਾ ਨੂੰ ਇਸ ਲੈਵਲ ਤੇ ਕਿਤਾਬ ਦੀ ਸ਼ਕਲ ਦੇਣ ਲਈ ਬਹੁਤ ਮਿਹਨਤ ਕਰਦੇ ਹਾਂ, ਸਰੀਰਕ ਤੌਰ ਤੇ ਵੀ ਆਪਣੇ ਆਪ ਨੂੰ ਤਕਲੀਫ ਦਿੰਦੇ ਹਾਂ। ਕਈ ਵਾਰੀ ਲੇਖਕ ਲਿਖਦਾ ਲਿਖਦਾ ਰਾਤ ਤੱਕ ਜਾਗਦਾ ਰਹਿੰਦਾ ਹੈ, ਇੱਕ ਗਜ਼ਲ 'ਚ ਹੀ ਅਟਕਿਆ ਰਹਿੰਦਾ ਹੈ। ਤੋ ਇਹਦਾ ਫਿਰ ਜੇ ਸਾਨੂੰ ਕੋਈ ਸਿਲਾ ਨਾ ਮਿਲੇ, ਘੱਟੋ ਘੱਟ ਆਰਥਿਕ ਤੌਰ ਤੇ ਸਾਨੂੰ ਕਿਸੇ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ। ਜਿੰਨੇ ਜੋਗੇ ਵੀ ਹੈ, ਅਸੀਂ ਆਪਣੀ ਸੰਸਥਾ ਦੇ ਵਜੋਂ ਇਹ ਕਰ ਸਕਦੇ ਹਾਂ ਕਿ ਜਿੰਨੀ ਕੁ ਕਾਸਟ ਬੁੱਕ ਦੀ ਪਬਲਿਸ਼ਿੰਗ ਤੇ ਲੱਗਦੀ ਹੈ, ਓਨੀ ਕੁ ਅਸੀਂ ਆਪਣੇ ਪਰ ਜਿਹੜੇ ਮੈਂਬਰ ਹੈ ਸਕੇਪ ਦੇ, ਉਹਨਾਂ ਨੂੰ ਵਾਪਸ ਕਰ ਸਕੀਏ, ਤਾਂ ਕਿ ਉਹਨਾਂ ਨੂੰ ਬਾਰ-ਬਾਰ ਇਨਵੈਸਟਮੈਂਟ ਨਹੀਂ ਕਰਨੀ ਪਵੇ। ਇਨਵੈਸਟਮੈਂਟ ਤਾਂ ਕਹਿ ਹੀ ਨਹੀਂ ਸਕਦੇ, ਖਰਚਾ ਹੀ ਕਰਦੇ ਆ ਇੱਕ ਵਾਰ ਤਾਂ। ਤੇ ਇਹ ਇਨਵੈਸਟਮੈਂਟ ਬਣ ਜਾਏਗੀ, ਆਪਾਂ ਇੱਕ ਵਾਰੀ ਬੁੱਕ ਜਿਹੜੀ ਛਪਵਾ ਲਈ ਤੇ ਫਿਰ ਉਹ ਉਸੇ ਬੁੱਕ ਦੀ ਜਿਹੜੀ ਵੇਚ ਕੇ ਜੋ ਵੀ ਉਹਨਾਂ ਨੂੰ ਇਨਕਮ ਹੁੰਦੀ ਆ, ਉਹਦੇ ਤੋਂ ਹੀ ਅਗਲੀ ਬੁੱਕ ਜਿਹੜੀ ਆ ਉਹ ਅਰੇਂਜਮੈਂਟ ਹੋ ਜਾਏ। ਤੋ ਇਸੇ ਕੋਸ਼ਿਸ਼ ਦੇ ਲਈ ਤੁਹਾਡੇ ਕੋਲੋਂ ਇਹ ਬੁੱਕਸ ਮੰਗੀਆਂ ਤੇ ਸਾਰਿਆਂ ਨੇ ਪਲੀਜ਼ ਇਹ ਲਿਸਟ ਜਾਂ ਤੁਸੀਂ ਗਰੁੱਪ 'ਚ ਵੀ ਸ਼ੇਅਰ ਕਰ ਸਕਦੇ, ਲਿਸਟ ਅਸੀਂ ਉਸ ਤੋਂ ਵੀ ਬਣਾ ਲਾਂਗੇ ਪੂਰੀ। ਤੇ ਇੱਕ ਹੋਰ ਕਿ ਆਪਾਂ ਜਦੋਂ ਕੋਈ ਬੁੱਕ ਰਿਲੀਜ਼ ਕਰਦੇ ਹਾਂ, ਫਿਰ ਉਹਨੂੰ ਪੜ੍ਹੀਏ ਵੀ ਤੇ ਬੁੱਕ ਨੂੰ ਅਸੀਂ ਖਰੀਦ
ਨਾਵਲ ਰਿਲੀਜ਼ ਹੋਏ ਨੇ ਮਾਨ ਸਾਹਿਬ ਤੇ ਬਾਬਾ ਜੀ, ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਆਪਣੀ ਰਚਨਾ ਦੇ ਮੈਂ ਦੋ ਚਾਰ ਸ਼ੇਰ ਪੇਸ਼ ਕਰਦਾ ਹਾਂ। ਬੇਚੈਨ ਹੋ ਕੇ ਪੁੱਛਦੇ ਹਰ ਪਲ ਖਿਆਲ ਮੇਰੇ, ਬੇਚੈਨ ਹੋ ਕੇ ਪੁੱਛਦੇ ਹਰ ਪਲ
ਵਧੀਆ ਲਿਖਿਆ ਹੋਣਾ ਹੈ ਤੇ ਬੜਾ ਸਿਰੜ ਵਾਲਾ ਕੰਮ ਹੁੰਦਾ ਹੈ ਆਪਣੀ ਕਿਰਤ ਨੂੰ ਪੇਸ਼ ਕਰਨਾ ਤੇ ਬਹੁਤ ਚਾਹੀਦੀ ਹੈ ਤੇ ਹਿੰਮਤ ਕੀਤੀ ਇਹਨਾਂ ਨੇ ਤੇ ਬਹੁਤ ਜਲਦੀ। ਬਹੁਤ ਬਹੁਤ ਮੁਬਾਰਕ। ਮੇਰਾ ਇੱਕ ਛੋਟੀ ਜਿਹੀ ਰਚਨਾ ਹੈ। ਨਾ ਜਾਪੇ ਧਰਮ ਖਤਰੇ ਵਿੱਚ ਤੇ ਨਾ ਭਗਵਾਨ ਖਤਰੇ ਵਿੱਚ। ਨਾ ਜਾਪੇ ਧਰਮ ਖਤਰੇ ਵਿੱਚ, ਨਾ ਭਗਵਾਨ ਖਤਰੇ ਵਿੱਚ, ਮਗਰ ਅੱਜ ਕੱਲ੍ਹ ਦਿਖੇ ਮੈਨੂੰ ਪਿਆ ਇਨਸਾਨ ਖਤਰੇ ਵਿੱਚ। ਪਦਾਰਥਵਾਦ ਭਾਰੂ ਹੋ ਰਿਹਾ ਹੁਣ ਰਿਸ਼ਤਿਆਂ ਉੱਤੇ, ਪਦਾਰਥਵਾਦ ਭਾਰੂ ਹੋ ਰਿਹਾ ਹੁਣ ਰਿਸ਼ਤਿਆਂ ਉੱਤੇ, ਮੁਹੱਬਤ ਇਸ਼ਕ ਰੂਹਦਾਰੀ, ਮੁਹੱਬਤ ਇਸ਼ਕ ਰੂਹਦਾਰੀ ਤੇ ਹੈ ਈਮਾਨ ਖਤਰੇ ਵਿੱਚ।
ਬਹੁਤ ਹੀ ਮੁਬਾਰਕ ਦੀਆਂ ਪਾਤਰ ਸ਼ਖਸੀਅਤਾਂ ਨੂੰ ਵਧਾਈ ਦਿੰਦਿਆਂ ਮਾਣ ਮਹਿਸੂਸ ਕਰ ਰਹੇ ਹਾਂ, ਜਿਨ੍ਹਾਂ ਨੇ ਦੋ ਨਾਵਲ ਸਾਹਿਤ ਦੀ ਝੋਲੀ ਪਾਏ ਹੈ। ਮੇਰੀ ਰਚਨਾ ਹੈ ਜੀ, ਸਾਉਣ ਦਾ ਮਹੀਨਾ। ਮਹੀਨਾ ਸਾਉਣ ਦਾ ਆਇਆ, ਫੁਹਾਰਾਂ ਯਾਦ ਆ ਗਈਆਂ। ਮਹੀਨਾ ਸਾਉਣ ਦਾ ਆਇਆ, ਫੁਹਾਰਾਂ ਯਾਦ ਆ ਗਈਆਂ। ਸ਼ਮਾਂ ਸ਼ੰਬਰ ਦੀਆਂ ਬੱਦਲਾਂ ਚੋਂ ਧਾਰਾਂ ਯਾਦ ਆ ਗਈਆਂ। ਮਹੀਨਾ ਸਾਉਣ ਦਾ।
ਤਾਂ ਬਦਲ ਜਾਵੇ। ਇਹ ਇਸ ਨਾਵਲ ਦੀ ਰੂਹ ਆ। ਤੁਸੀਂ ਜਦੋਂ ਪੜ੍ਹੋਗੇ, ਵੱਖਰੇ ਵੱਖਰੇ ਪਾਤਰਾਂ ਨੂੰ, ਜੇ ਉਹ ਕੋਈ ਗਲਤ ਕੰਮ ਕਰਦੇ ਆ, ਇਹ ਕਿਉਂ ਕਰਦੇ ਆ, ਉਹਦੇ ਕਾਰਨ ਆ। ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ ਵੀ ਤੁਹਾਡੇ ਪੜ੍ਹਨ ਦੇ ਇੰਟਰਸਟ ਕ੍ਰੀਏਟ ਕਰਨਾ, ਪੜ੍ਹਿਓ ਜ਼ਰੂਰ ਤੇ ਇਸ ਬੰਦੇ ਨੂੰ ਸ਼ਾਬਾਸ਼ ਦਿਓ, ਕਿਉਂਕਿ ਇਹ ਹਰ ਵੇਲੇ ਬੱਸਾਂ 'ਚ, ਗੱਡੀਆਂ 'ਚ ਸਫ਼ਰ 'ਚ ਹੀ ਰਹਿੰਦਾ ਹਰ ਵੇਲੇ ਤੇ ਸਫ਼ਰ 'ਚ ਹੀ ਲਿਖਦਾ ਹੈ। ਤੇ ਆ ਜਾਓ ਬਾਬਾ ਜੀ, ਤੁਸੀਂ 2 ਮਿੰਟ ਆ ਜਾਓ। ਮੈਂ ਬਹੁਤਾ
ਚਾਲ ਚਰਿੱਤਰ ਚਿਹਰਾ ਦੇਖੋ, ਥਾਂ ਥਾਂ ਠੇਕਾ ਡੇਰਾ ਦੇਖੋ। ਚਾਲ ਚਰਿੱਤਰ ਚਿਹਰਾ ਦੇਖੋ, ਥਾਂ ਥਾਂ ਠੇਕਾ ਡੇਰਾ ਦੇਖੋ। ਇਹ ਕੇਵਲ ਸੰਜੋਗ ਨਹੀਂ ਹੈ, ਦੁਸ਼ਮਣ ਪਾਇਆ ਘੇਰਾ ਦੇਖੋ।
ਚਾਲ ਚਰਿੱਤਰ ਚਿਹਰਾ ਦੇਖੋ, ਥਾਂ ਥਾਂ ਠੇਕਾ ਡੇਰਾ ਦੇਖੋ, ਇਹ ਕੇਵਲ ਸੰਜੋਗ ਨਹੀਂ ਹੈ।
ਲੇਖਕ ਆ ਜੇਹੜੇ ਸਾਡੇ ਰਘਬੀਰ ਮਾਨ ਜੀ ਔਰ ਬਾਵਾ ਜੀ, ਸਾਡੇ ਦੋਨੇ ਹੀ ਲੇਖਕ ਬੜੀ ਸ਼ਿੱਦਤ ਦੇ ਨਾਲ ਮਾਂ ਬੋਲੀ ਪੰਜਾਬੀ ਦੀ ਸੇਵਾ ਕਰ ਰਹੇ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਨਾਲੇ ਕਾਮਨਾ ਕਰਦਾ ਹਾਂ ਕਿ ਇਹਨਾਂ ਦੀ ਕਲਮ ਨਿਰੰਤਰ ਚੱਲਦੀ ਰਹੇ। ਔਰ ਗਜ਼ਲ ਦੇ ਕੁਝ ਸ਼ੇਅਰ ਹੈ ਸਾਖੀ ਜੀ।
ਹਾਂਜੀ।
ਕਿ ਕਦੇ ਮੇਰਾ ਬਣ ਕੇ ਵਿਖਾਇਆ ਨਾ ਮੈਨੂੰ, ਕਦੇ ਮੇਰਾ ਬਣ ਕੇ ਵਿਖਾਇਆ ਨਾ ਮੈਨੂੰ, ਤੂੰ ਦਿਲ ਵਾਲੇ ਪਾਸੇ ਬਿਠਾਇਆ ਨਾ ਮੈਨੂੰ।
ਵਾਹ।
ਕਦੇ ਮੇਰਾ ਬਣ ਕੇ ਵਿਖਾਇਆ ਨਾ ਮੈਨੂੰ, ਤੂੰ ਦਿਲ ਵਾਲੇ ਪਾਸੇ ਬਿਠਾਇਆ ਨਾ ਮੈਨੂੰ। ਤਮਾਸ਼ਾ ਤੂੰ ਤੱਕਿਆ ਕਿਨਾਰੇ ਤੇ ਬਹਿ ਕੇ, ਤਮਾਸ਼ਾ ਤੂੰ ਤੱਕਿਆ ਕਿਨਾਰੇ ਤੇ ਬਹਿ ਕੇ, ਝਨਾਅ ਇਸ਼ਕ ਦੇ ਚੋਂ ਬਚਾਇਆ ਨਾ ਮੈਨੂੰ।
ਬਹੁਤ ਸਮਾਂ ਲੱਗ ਜਾਏਗਾ। ਮੈਂ ਕੁਛ ਵੀ ਨਹੀਂ ਹਾਂ, ਮੈਂ ਜੋ ਕੁਛ ਹਾਂ ਫਗਵਾੜੇ ਦੀ ਧਰਤੀ ਦਾ, ਆਪ ਸਭ ਦੀ ਦੇਣ ਆ, ਆਪ ਸਭ ਦਾ ਪਿਆਰ, ਆਪ ਸਭ ਦਾ ਆਸ਼ੀਰਵਾਦ। ਆਪ ਜੀ ਨੂੰ ਸੁਣ ਕੇ, ਪੜ੍ਹ ਕੇ ਮੇਰਾ ਵੀ ਹੌਸਲਾ ਪੈਂਦਾ ਮੈਂ ਕੁਛ ਲਿਖਾਂ, ਤੇ ਛੋਟੀ ਜਿਹੀ ਕੋਸ਼ਿਸ਼ ਕਰਦਾ ਹਾਂ।
ਗੋਂਦਲ ਸਾਹਿਬ ਦੀ ਇੱਕ ਗਜ਼ਲ ਦੇ ਇੱਕ ਸ਼ੇਰ ਤੇ ਹੀ ਮੈਂ ਗੱਲ ਖਤਮ ਕਰ ਦਾਂਗਾ। ਹਾਂ। ਭੱਜਦੀ ਦੂਰ ਉਹਨਾਂ ਤੋਂ ਮੰਜ਼ਲ, ਭੱਜਦੀ ਦੂਰ ਉਹਨਾਂ ਤੋਂ ਮੰਜ਼ਲ, ਖੜ੍ਹ ਜਾਂਦੇ ਜੋ ਰਾਹਾਂ ਵਿੱਚ। ਭੱਜਦੀ ਦੂਰ ਉਹਨਾਂ ਤੋਂ ਮੰਜ਼ਲ, ਖੜ੍ਹ ਜਾਂਦੇ ਜੋ ਰਾਹਾਂ ਵਿੱਚ, ਧੱਫੇ ਖਾਧੇ ਲਹਿਰਾਂ ਕੋਲੋਂ, ਮੈਂ ਰੁਲਿਆ ਪੱਤਿਆਂ ਵਾਂਗੂੰ। ਧੱਫੇ ਖਾਧੇ ਲਹਿਰਾਂ ਕੋਲੋਂ, ਮੈਂ ਰੁਲਿਆ ਪੱਤਿਆਂ ਵਾਂਗੂੰ। 2 ਗਜ ਧਰਤੀ ਖਾਤਰ ਵੇਖੋ, 2 ਗਜ ਧਰਤੀ ਖਾਤਰ ਦੇਖੋ, ਕੱਟੀ ਜਿੰਦ ਸਰਾਵਾਂ ਵਿੱਚ। ਧੰਨਵਾਦ।